ਗੁਰਦਾਸਪੁਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਫੋਲੋ ਪ੍ਰਧਾਨ ਐਡਵੋਕੇਟ ਰਾਜਪਾਲ ਸਿੰਘ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ ਤੇ ਧਰਨਾ ਦਿੱਤਾ ਗਿਆ ਜਿੱਥੇ ਕਈ ਦਿਨਾਂ ਤੋਂ ਬਾਰ ਐਸੋਸੀਏਸ਼ਨ ਦੇ ਫੋਲੋ ਹੜਤਾਲ ਕੀਤੀ ਗਈ ਤੇ ਕੋਈ ਵੀ ਮਾਣਯੋਗ ਅਦਾਲਤ ਦੇ ਕੰਮ ਨਹੀਂ ਕੀਤੇ ਜਾ ਰਹੇ ਮਾਮਲਾ ਹੈ ਕੁਝ ਦਿਨਾਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਦੇ ਫੋਲੋ ਬਟਾਲਾ ਵਿਖੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ ਸਮੇਂ ਦਿੱਤਾ ਗਿਆ ਭਿਆਨ ਸੀ ਕਿ ਦੁਬਾਰਾ ਵਾਪਿਸ ਔੜ ਗਈ ਤੇ ਬਟਾਲੇ ਨੂੰ ਜ਼ਿਲ੍ਹਾ ਬਣ ਦੇ ਚੀਜ਼ ਦੇ ਵਿਰੋਧ ਦੇ ਵਿੱਚ ਉਹਨਾਂ ਦੇ ਵੱਲੋਂ ਉਸੇ ਦਿਨ ਤੇ ਹੀ ਹੜਤਾਲ ਕੀਤੀ ਗਈ ਤੇ ਤੇ ਕੋਈ ਵੀ ਅਦਾਲਤਾਂ ਦਾ ਕੰਮ ਨਹੀਂ ਕੀਤਾ ਜਾ ਰਿਹਾ ਸੋ ਇਸੇ ਦੌਰਾਨ ਉਹਨਾਂ ਦੇ ਵੱਲੋਂ ਚੇਤਾਵਨੀ ਦਿੰਦੇ ਹੋਏ ਹੋਰ ਕੀ ਕੁਝ ਕਿਹਾ ਗਿਆ ਉਹਨਾਂ ਨੇ ਜ਼ੁਬਾਨੀ ਸੁਣਦੇ ਆ ਮੈਂ ਰੱਖੀ ਹੈ ਤੁਸੀਂ ਮੈਂ ਨਾ ਰਾਜਪਾਲ ਸਿੰਘ ਦਿਲਾ ਐਡਵੋਕੇਟ ਅਚੇਸ਼ੰਗਰ ਦਾਸਟਰ ਕਿਸੇ ਤੇ ਤੇ ਦਾ ਜੀ ਅਸੀਂ ਅੱਜ ਇਸ ਕਰਕੇ ਬੁਲਾਈ ਆ ਕਿ ਟੀਮ ਐਕਸਰ ਫੋਵਾ ਤੋਂ ਬਾਅਦ ਜਿਹੜਾ ਨੇ ਇੱਕ ਇੱਕ ਸਿਆਸੀ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਤੇ ਮੈਂ ਬਹੁਤ ਜਲਦੀ ਪਟਾਰਕ ਵਿੱਚ ਫੇਰ ਆਵਾਂਗਾ ਉਹਨਾਂ ਦਾ ਡਾਇਰੈਕਟ ਇਨਡਾਇਰੈਕਟ ਮੇਰਾ ਮਤਲਬ ਇਹ ਹੀ ਸੀ ਕਿ ਮੈਂ ਉੱਥੇ ਜ਼ਿਲ੍ਹਾ ਬਣਾਉਣ ਦੇ ਪਾਸੇ ਆਵਾਂਗਾ ਜਿਲਾ ਕੀ ਸਾਡੀ ਬਾਰ ਉਸੇ ਵਾਲੇ ਬਲਾ ਉਹਦਾ ਅਬਦੁੱਲਾ ਅਕਸਰ ਨੇ ਉਹਨਾਂ ਨੂੰ 100 ਬੋਟਲ ਆਕੇ ਸਾਡੇ ਬਾਹਰ ਉਹਨਾਂ ਦੀ ਹੜਤਾਲ ਤੇ ਬੈਠੀ ਆ ਕਿਉਂਕਿ ਇਹ ਜਿਹੜਾ ਚੀਫ ਮਿਸ਼ਨ ਸਾਹਿਬ ਨੇ ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੀ ਜ਼ਿਲ੍ਹੇ ਵਿੱਚ ਤਰਹੀ ਬਚਾ ਦਿੱਤੀ ਆ ਜਿਹਦੇ ਨਾਲ ਸਾਡੀ بارشਿੰਦ ਬੜੀ ਆ ਇਸ ਔਖੀ ਹੋ ਗਈ ਆ ਵੀ ਇਹ ਮਾਰ ਸਾਹਿਬ ਠੀਕ ਕਰ ਰਹੇ ਨੇ ਜਦ ਕਿ ਸਾਰਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ ਉਹਨੂੰ ਹੋਰ ਛੋਟਾ ਕਰ ਰਹੇ ਨੇ ਸਾਡੀ ਬਾਰਿਸ਼ ਦੇ ਰੋਸ ਵਿੱਚ ਉਹ ਸਿਹਤ ਹਾਲ ਪਿਆ ਕੰਡਕਟ ਚੱਲਦੀ ਨਹੀਂ ਰਾਜਨੀਤੀ ਰੋਟੀਆਂ ਸੇਕਣ ਵਾਸਤੇ ਪਾਰਟੀਆਂ ਜ਼ਿਲ੍ਹੇ ਨੂੰ ਤੋੜਦੀਆਂ ਨਹੀਂ ਪਈਆਂ ਕਿ ਆਪਣੀਆਂ ਰਾਜ ਰੋਟੀਆਂ ਰੋਟੀਆਂ ਸੇਕੀਆਂ ਜਾਣ ਇਹ ਤੁਹਾਡੇ ਗੱਲ ਵਾ ਹੱਥ ਵਾ ਕੇ ਸਾਬਤ ਵੀ ਆ ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ ਅਸੀਂ ਨਾਲ ਸੀਰੀਅਸ ਨਹੀਂ ਲੈ ਸਕਦੇ ਕਿਉਂਕਿ ਅੱਜ ਵੀ ਅਸੀਂ ਤੱਕ ਕੀਤਾ ਇਹਨਾਂ ਨੇ ਪਠਾਰਕੋੜ ਵਿੱਚ ਪਾਰ ਦਾ ਸਾਡਾ ਨਾਲੋਂ ਅਲੱਗ ਕਰ ਦਿੱਤਾ ਜਿਨ ਸਾਡਾ ਪਾਰਸਲ ਹੁੰਦਾ ਹੈ ਗਦਾਫਪੁਰ ਦਾ Ô, companheiro, tem ਪਰ ਹਰ ਉਹ ਟ੍ਰੰਕ ਇਹਨਾਂ ਖਰਚਾ ਹੋ ਰਹੇ ਉਹਨਾਂ ਜਿਹੜੇ ਉਹਨਾਂ ਦੇ ਵਪਾਰੀ ਬੜਾ ਦੁਖੀ ਆ ਉਹਨਾਂ ਦੇ ਐਡਵੋਕੇਟ ਵੀ ਬੜੇ ਦੁਖੀ ਆ ਉਹਨਾਂ ਦਾ ਕੰਮ ਵੀ ਖਤਮ ਹੋ ਗਿਆ ਉਹ ਖੁਦ ਚਾਹਦੇ ਵੀ ਬਹੁਤ ਗਲਤੀ ਕਰਦੇ ਨੇ ਨੁਕਸਾਨ ਕੀ ਹੈ ਜੇ ਜੇ ਇਦਾਂ ਹੁੰਦਾ ਤਾਂ ਫਿਰ ਨੁਕਸਾਨ ਕੀ ਹੁੰਦਾ ਨੁਕਸਾਨ ਇਹ ਹੀ ਆ ਵੀ ਗੌਰਮੈਂਟ ਦੇ ਐਕਸਟਰਾ ਬਰਡਨ ਪੈਣਾ ਉਹੀ ਡਿਸਟ੍ਰਿਕਟ ਸਾਹਿਬ ਜਿਹੜਾ ਕੰਮ ਕਰਦੇ ਪਏ ਨੇ ਉਸ ਦੀ ਤਨਖਾਹ ਜਿ ਉਚਾਰੇ ਬਟਾਲੇ ਦਾ ਵੀ ਕੰਮ ਕਰਦੇ ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ ਉਹ ਡੀਸੀ ਵੱਖਰਾ ਨਾ ਕਰੇ ਪਰ ਅਮਰਾਜ ਵਾਲਾ ਵੱਖਰਾ ਖਰਾ ਰਹਿਣਾ ਨੌਕਰੀਆਂ ਵੱਖਰੀਆਂ ਦੇ ਨਾਲ ਸਰਕਾਰ ਤੇ ਬਹੁਤ ਜ਼ਿਆ ਖਰਚਾ ਬਈ ਉਹ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ ਜਦ ਕਿ ਇਹ ਡੀਸੀ ਜੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਉਹ ਜਿਆਦਾ ਖਰਚੇ ਪਾਦਾ ਕੋਈ ਗੱਲ ਬੰਦ ਹੀ ਨਹੀਂ ਕਰੇ ਲੋਕ ਨੂੰ ਸੋਪਿਆ ਤੁਸੀਂ ਹੋਣਾ ਹੈ ਇਹ ਬਗਬਰ ਤੇ ਡੀਸੀ ਜੀ ਸਾਹਿਬ ਨੂੰ ਦੇ ਆ ਤੁਹਾਡੇ ਆਪਣੇ ਆਪਰੇ ਆਪਰੇ 20 ਜੰਬੂ ਦੇ ਡੇਢ ਜਾ ਰਹੇ ਲੇਕਿਨ ਬੜੀ ਗੱਲ ਲਹੂ ਲੱਗਾ ਇੱਕ ਖਦਰਫਰੀ ਵਧਦੀ ਜਾਣੀ ਹੈ ਬਟਾਲੇ ਜਾਣ ਕਿਥੇ ਯਾਰ ਗਦਾਫਰਾ ਇੱਕ ਜਨਤਾ ਦੀ ਖਦਰਫਰੀ ਬਹੁਤ ਹੈ ਇੱਕ ਉਹਨੇ ਕਹਿਨ ਮਿਲਿਆ ਬਟਾਲੇ ਦੇ ਲੋਕ ਨੇ ਜਿਹੜੇ ਡੇਰਬ ਬਣਾਣ ਕਿ ਉਹ ਲੋਕ ਨੇ ਉਥੇ ਆਉਣਾ ਪੈਂਦਾ ਵਾ ਇੱਥੇ ਵੱਧ ਖਦਰਫਰੀ ਹੁੰਦੀ ਹੈ ਬਟਾਲੇ ਜਿਹੜੀ ਘਟ ਹੋਏਗੀ ਨਹੀਂ ਕੋਈ ਐਦਾ ਕੋਈ ਗੱਲ ਨਹੀਂ ਅੱਜਕੱਲ ਸਾਰਾਂ ਦਾ ਵੀ ਟਰਾਂਸਪੋਰਟੇਸ਼ਨ ਏਡੀ ਹੋ ਰਹੀ ਹੈ ਕਿ ਲੋਕਾਂ ਦੀ ਦੁਕਾਨ ਹੀ ਕੋਈ ਨਹੀਂ ਆ ਗਈ ਮੈਨੂੰ ਕੋਈ ਬੰਦਾ ਦੱਸ ਦੇ ਅਸੀਂ ਡਿਮਾਂਡ ਕਰਦੇ ਹਾਂ ਜਿਲ੍ਹਾ ਵੱਖਰੇ ਬਣਾਇਆ ਇੱਕ ਚੰਦ ਬੰਦਿਆਂ ਦਾ ਕੋਈ ਡਿਮਾਂਡ ਹੈ ਜਨਤਾ ਦੀ ਤਕ ਜੇਕਰ ਨਹੀਂ ਕੋਈ ਸਲਵਾਈ ਹੁੰਦੀ ਫੇਰ ਕਲਾ ਕੀ ਰਹੇਗਾ ਜੇ ਨਹੀਂ ਸਲਵਾਈ ਹੋ ਗਈ ਹੈ ਹਟਾਓ ਕੰਟੀਨਿਊ ਰੱਖਾ ਕੇ ਇਹ ਚੀਜ਼ ਮਿਸਟਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਵੀ ਸਾਡਾ ਹੋਏਗਾ ਜਿਸ ਕੋਈ ਕੋਸ਼ਿਸ਼ ਸਾਡੀ ਇਹੀ ਹੋਏਗੀ ਵੀ ਜਿਨਾ ਨਾ ਬਣੇ ਬਖਸ ਲਾਸਾਪਲ ਬਣੇ ਜੇ ਆਪਣੇ ਇਹ ਜੇ ਜੇਵਾ ਜੋ ਮੇਰੀ ਬਾਫ ਫੈਸਲਾ ਕਰੇਗੀ ਉਹਦਾ ਨਾਲ ਮੈਂ ਸਹਿਮਤ ਹੋਵਾਂਗਾ ਠੀਕ ਹੈ ਅਜੀ ਆਪਣੇ ਕੀ ਡਿਜਾਇਨਸ਼ਨ ਹੈ ਮੇਰਾ ਨਾਮ ਹਰਪਾਲ ਸਿੰਘ ਗਿੱਲ ਵਾਈਸ ਪ੍ਰੈਜਿਡੈਂਟ ਡਿਸਟ੍ਰਿਕਟ ਬਾਅਰ ਐਸੋਸੀਏਸ਼ਨ ਬਰਦਾਸਾ ਕਿ ਅੱਜ ਇਹ ਪ੍ਰੈਸ ਕਾਨਫਰੰਸ ਦਾ ਮਕਸਦ ਕੀ ਹੈ ਇਸ ਪ੍ਰੈਸ ਕਾਨਫਰੰਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿੰისტਰ ਸਾਹਿਬ ਆਪਣਾ ਲਾਸਟ ਵੀਕ ਇੱਥੇ ਆਈ ਸੀਗੇ ਬਟਾਲੇ ਤਸੀਲ ਕੰਪਲੈਕਸ ਦਾ ਉਦਘਾਟਨ ਕਰਨ ਤੇ ਉੱਥੇ ਉਹਨਾਂ ਨੇ ਇੱਕ ਇਹ ਰੈਲੇਵੈਂਟ ਜੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਟਾਲੇ ਬਾਰ-ਬਾਰ ਆਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੋ ਕਿ ਬਿਲਕੁਲ ਇਰੈਲੇਵੈਂਟ ਹੈ ਨਵਾਂ ਜ਼ਿਲ੍ਹਾ ਬਣਾਉਣ ਦੀ بجائے ਤੁਸੀਂ ਗਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ ਜਦ ਕੀ ਇੱਥੇ ਆਲਰੇਡੀ ਸਾਡੀ ਐਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ ਉਹ ਖੰਡਰ ਹੋ ਜਾਣੀਆਂ ਜੇ ਨਵਾਂ ਜ਼ਿਲ੍ਹਾ ਬਣ ਗਿਆ ਪਟਾਲਾ ਤਾਂ ਇੱਥੇ ਕੁਝ ਨਹੀਂ ਰਹਿ ਜਾਏਗਾ ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ ਆਲਰੇਡੀ ਸਾਡੇ ਕੋਲ 2011 ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਆ ਕੇ ਸਾਨੂੰ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈ ਆ ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਰ ਇੰਡੀਆਂ ਬਿਲਡਿੰਗਾਂ ਇੰਨਾ ਖਰਚਾ ਕੀਤਾ ਤੇ ਜੇ ਇਹ ਖਰਚਾ ਕਰਨ ਦੇ ਬਾਵਜੂਦ ਜੇ ਉਹ ਬਣਾਣਾ ਹੀ ਫਿਰ ਇੱਥੇ ਖਰਚਾ ਕਰਨ ਦੀ ਕਿਸ ਸਰਕਾਰ ਨੇ ਕੀ ਲੋੜ ਦਿੱਤੀ ਜੀ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ ਜਦਕਿ ਇੱਥੇ ਕਈ 100 ਕਰੋੜ ਖਰਚ ਕੇ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ ਆਪਣਾ ਡੀਏਸੀ ਕੰਪਲੈਕਸ ਆ ਕਈ 100 ਕਰੋੜ ਖਰਚ ਕੇ ਇੱਥੇ ਇਹਨਾਂ ਸਟੇਟ ਹੋਰ ਡੈਟ ਡਿਡਨ ਹੋ ਜਾਏਗੀ ਹੋਰ ਜ਼ਿਆਦਾ ਬੋਝ ਪਵੇਗਾ ਵਿੱਤੀ ਬੋਝ ਪਵੇਗਾ ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਵਿਦ ਤੁਸੀਂ ਕਿਸ ਤਰ੍ਹਾਂ ਨਾਲ ਆਪਣਾ ਰੋਸ਼ ਪ੍ਰਦਰਸ਼ਨ ਕਰ ਰਹੇ ਹੋ ਜਾਂ ਕੀ ਅਗਲੀ ਰਣਨੀਤੀ ਕੀ ਹੈਗੀ ਹੈ ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਹੈ ਵਰਕਅਪ ਸਟੇਨ ਕੀਤਾ ਹੈ ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ ਪੋਲਿਟਿਕਲ ਪਾਰਟੀਆਂ ਲੋਕਲ ਲੀਡਰਸ ਉਹਨਾਂ ਨਾਲ ਮਿਲ ਕੇ ਅਗਲੀ ਦੀ ਵੀ ਉਤਪੰਨ ਕੀ ਤਰ੍ਹਾਂ ਕਿੰਨੇ ਕਿੰਨੇ ਮੰਗ ਪੱਤਰ ਦੇ ਗਏ ਫਿਲਹਾਲ ਤੇ ਅਸੀਂ ਆਪਣੇ ਸੈਸ਼ਨਰ ਸਾਹਿਬ ਨੂੰ ਵਰਕਅਪ ਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗਰਦਾਸਪੁਰ ਜੀ ਨੂੰ ਚੀਫ ਸਕੱਟਰੀ ਸਾਹਿਬ ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ ਜੀ ਸੰਗਰਾ ਮੈਂਬਰ ਪਾਸ ਵੀ ਉਦਾਸਪੁਰ ਅੱਜ ਜਿਹੜੀ ਸਾਡੀ ਬਾਦਸ਼ਾਹੀ ਕੁਦਾਸਪੁਰ ਨੇ ਹੜਤਾਲ ਕੀਤੀ ਹੈ ਇਹ ਮੁੱਖ ਮੰਤਰੀ ਸਾਹਿਬ ਬਟਾਲੇ ਵਿੱਚ ਕੋਈ ਬਿਆਨ ਦੇਗੇ ਬਾਦਸ਼ਾਹੀਆਂ ਨੇ ਕਹਿਣ ਦੇ ਬਟਾਲੇ ਵਿੱਚ ਕਿ ਬਟਾਲੇ ਨੂੰ ਛੇਤੀ ਜਿਲਾ ਬਣਾਇਆ ਜਾਵੇ ਜਦੋਂ ਕਿ ਬਟਾਲੇ ਨੂੰ ਜਿਲਾ ਬਣਾਉਣ ਦੀ ਕੋਈ ਤੁਕ ਨਹੀਂ ਜਦੋਂ ਕਿ ਇਹ ਜਿਲ੍ਹਾ ਬਹੁਤ ਪੁਰਾਣਾ ਵਾ ਜਿਹਦੇ ਵਿੱਚ ਬਿਫੋਰ ਪਾਰਟੀਸ਼ਨ ਚੜ੍ਹਗਾ ਸੀ ਰਹਿੰਦੀ ਸੀਗੀ ਬਟਾਲਾ ਸੀ ਪਠਾਨਕੋਟ ਸੀ ਸੈਂਟਰਲ ਪਲੇਸ ਸੀ ਅੱਜ ਵੀ ਸੈਂਟਰਲ ਪਲੇਸ ਹੈ ਹੁਣ ਟ੍ਰਾਂਸਫਰਸ਼ਨ ਸਾਧ ਇਹਨੇ ਵਧ ਗਏ ਨੇ ਕਿ ਕੋਈ ਅਸੀਂ ਲੋੜ ਨਹੀਂ ਪਟਾਲਾ ਇਥੋਂ ਵੀ 25 ਕਿਲੋਮੀਟਰ ਦਾ ਫਾਸਲਾ ਸਦਾ ਮੋਰਓਵਰ ਇਥੇ ਲੋਕਾਂ ਦੀ ਕੋਈ ਖੱਟੜ ਖਵਾਰੀ ਨਹੀਂ ਇਥੇ ਸਿਰਫ ਐਪੀਡ ਵਰਕ ਆਉਦਾ ਜਿਹਦੇ ਵਿੱਚ ਕੋਈ ਟ੍ਰਾਇਲ ਨਹੀਂ ਹੁੰਦਾ ਕੋਈ ਗਵਾਹੀ ਨਹੀਂ ਹੋਣੀ ਹੁੰਦੀ ਨਾ ਲੋਕਾਂ ਦੀ ਡਿਮਾਂਡ ਸਿਰਫ ਰਿਪੀਟਿਕਲ ਇਸ਼ੂ ਵਾਲਾ ਲੋਕਾਂ ਤੇ ਅਨਸੈਸਰੀ ਬੋਝ ਪਾਉਣਾ ਜਿੰਨੇ ਜਿਹੜੇ ਨਵੇਂ ਪਹਿਲਾਂ ਬਣੇ ਨੇ ਉਹਨਾਂ ਚ ਅਜੇ ਪੂਰਾ ਇਨਫਰਾਸਟ੍ਰਕਚਰ ਸਰਕਾਰ ਦੇ ਨਹੀਂ ਸਕੀ ਤੇ ਜੇ ਪਟਾ ਜਿਲ੍ਹਾ ਬਣਦਾ ਇੱਕ ਆਮ ਲੋਕਾਂ ਤੇ ਬੋਝ ਪਵੇਗਾ ਦੂਸਰਾ ਸਰਕਾਰ ਨਵਾਂ ਜਿਲ੍ਹਾ ਬਣਾਉਣ ਦੀ ਬਜਾਏ ਜਿਹੜੇ ਸਾਡੇ ਬੇਜ਼ਿਕਰ ਨੌਜਵਾਨ ਨੇ ਸਾਰੇ ਵਿਭਾਗ ਮੇ ਖਾਲੀ ਹੋ ਗਿਆ ਸਟਾਫ ਦੀ ਘਾਟ ਆ ਉਹ ਚ ਨਵੀਂ ਭਰਤੀ ਕਰੀਏ ਨਾ ਕਿ ਨਵਾਂ ਜ਼ਿਲ੍ਹਾ ਬਣਾ ਕੇ ਕਰੋਨਾ ਦਾ ਖਰਚਾ ਦੇ ਕੇ ਹਰ ਮੰਦ ਤੇ ਬਿਲਡਿੰਗਾਂ ਦੇ ਵਾਧੂ ਖਰਚਾ ਕਰਕੇ ਲੋਕਾਂ ਤੇ ਬੋਝ ਨਾ ਪਾਵੇ ਜਿੰਨੇ ਤੱਕ ਇਹ ਸਰਕਾਰ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੀ ਕਿ ਜਿਲੇਵੜੀ ਮੰਗ ਜਿਹੜੀ ਬੇਬੁਨਿਆਦ ਦਾ ਜਿਹੜਾ ਨਹੀਂ ਬਣਾਇਆ ਜਾਵੇਗਾ ਅਸੀਂ ਆਪਣੀ ਬਾਲੋ ਸੰਘਰਸ਼ ਤੇਜ਼ ਕਰਾਂਗੇ ਤੇ ਸਰਕਾਰ ਦੇ ਕੰਨਾਂ ਤੱਕ ਗਰਜ ਚਾਵਾਂਗੇ ਕਿ ਤੁਹਾਨੂੰ ਕੋਈ ਸਿਆਸੀ ਲਾਹਾ ਨਹੀਂ ਹੋਣਾ ਤੇ ਲੋਕਾਂ ਦੇ ਅਨ ਸਿਆਸੀ ਬੋਝ ਨਾ ਪਾਉ ਬਾਅਦ ਚ ਬਹੁਤ ਸਖੂਦ ਆ ਜਿਹੜੀਆਂ ਗੁਰਦਾਸਪੁਰ ਦੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਲੋਕ ਲੀਡਰ ਨੇ ਉਹ ਵੀ ਇਸ ਗੱਲ ਤੋਂ ਹਤਾਸ਼ ਨੇ ਕਿ ਸਰਕਾਰ ਦੇ ਜਿਹੜੇ ਬਿਆਨ ਦਿੱਤਾ ਮੁਖਤ ਸਿੰਘ ਸਾਹਿਬ ਨੇ ਇਹ ਬੇਤੁਕਾ ਇਹ ਗੱਲ ਬਿਲਕੁਲ ਨਹੀਂ ਹੋਣੀ ਚਾਹੀਦੀ ਗੁਰਦਾਸ ਜ਼ਿਲ੍ਹਾ ਬਿਲਕੁਲ ਅੱਗੇ ਸੀਮਤ ਬਹੁਤ ਹੋ ਗਿਆ ਜਦੋਂ ਕਿ ਹੁਣ ਨਵੇਂ ਦੇ ਪਹਾਉਂਦੀ ਕੋਈ ਤਕ ਲੈ ਰਹੀ ਜਾਂਦੀ ਸਾਡੀ ਇਹ ਡਿਮਾਂਡ ਹੈ ਕਿ ਮੁਖਤ ਸਿੰਘ ਸਾਹਿਬ ਇਹ ਆਪਣਾ ਬਿਆਨ ਦੇਣ ਕਿ ਐਸਾ ਕੁਝ ਨਹੀਂ ਬਣਾਇਆ ਜਾਏਗਾ ਆਦਰਵਾਇਜ਼ ਬਾਹਰ ਆਪਣਾ ਸੰਘਰਸ਼ ਨਾਲ ਹੋਰ ਆਪਣੇ ਲੈਗ ਯੂਨੀਅਨ ਇਹੋ ਤੇਜ਼ ਕਰੇਗਾ ਪਰਦੀਪ ਬਾਦ ਐਕਸ ਪ੍ਰੈਜ਼ੀਡੈਂਟ ਬਾਦ ਐਸੋਸੀਏਸ਼ਨ ਬਰਦਾਸ਼ਪੁਰ ਦਾ ਹੈ ਮੇਰੇ ਤੋਂ ਪਹਿਲਾਂ ਜਿਹੜੇ ਬੱਲਾ ਪ੍ਰਧਾਨ ਜੀ ਨੇ ਗੁਰਾਇਤ ਸਾਹਿਬ ਨੇ ਸਾਰੇ ਡਿਟੇਲ ਚ ਤੁਹਾਨੂੰ ਸਾਰਾ ਕੁਝ ਦੱਸਤਾ ਸਿਰਫ ਸਾਡਾ ਮਸਲਾ ਹੈ ਉਹ ਕਿ ਸਿਰਫ ਪੋਲੀਟੀਕਲ ਮਾਈਲੇਜ ਲੈਣ ਲਈ ਉੱਥੇ ਦੇ ਲੋਕਲ ਐਮਐਲਏ ਲੋਕਲ ਜਿਹੜੇ ਲੀਡਰ ਆ ਉਹ ਸਾਰੇ ਉਹਨਾਂ ਨੂੰ ਇਸ ਕਰਕੇ ਇਹਨਾਂ ਨੂੰ ਬਣਾਉਣ ਲਈ ਕਿ ਅੱਗੋਂ ਇਲੈਕਸ਼ਨ ਆਗੇ ਜਿਹੜੇ ਕਮੇਟ ਪਹਿਲਾਂ ਦੇ ਉਸ ਤੋਂ ਮਿਊਸਪੈਲਿਟੀ ਦੇ ਇਲੈਕਸ਼ਨ ਆ ਗਏ ਇਸ ਕਰਕੇ ਬਡਾਲੇ ਤੋਂ ਉਹਨਾਂ ਨੂੰ ਉਹਨਾਂ ਨੂੰ ਮਿਊਸਪੈਲਿਟੀ ਵਿੱਚ ਫਾਇਦਾ ਲੈਣ ਲਈ ਸਾਰਾ ਕੰਮ ਕਰ ਰਿਹਾ ਹੈ ਔਰ ਮਾਨ ਸਾਹਿਬ ਨੇ ਜੋ ਕਿਹਾ ਉਹਨਾਂ ਨੇ ਉਹ ਮਾਨ ਸਾਹਿਬ ਨੇ ਉਸ ਤਰ੍ਹਾਂ ਹੀ ਅਨਾਉਂਸ ਕਰਤਾ ਆਗੇ ਸੋ ਸਾਡੇ ਇਹ ਜਿਹੜੇ ਆਪਣੇ ਮਾਨਯੋਗ ਚੀਫ ਮਿਨਿਸਟਰ ਸਾਹਿਬਾ ਉਹਨਾਂ ਨੂੰ ਹੈ ਸਾਡੀ ਸਾਰੀ ਬਾਰ ਵਾਲੂ ਰਿਕੁਐਸਟ ਹੈ ਉਹ ਬਿਲਕੁਲ ਆਪਣੀ ਸਟੇਟਮੈਂਟ ਦੇਣ ਔਰ ਸਟੇਟਮੈਂਟ ਦੇ ਵਿੱਚ ਇਹ ਕਹਿਣ ਕਿ ਜ਼ਿਲ੍ਹਾ ਨਹੀਂ ਬਣੇਗਾ ਉਨੀ ਦੇਰ ਤੱਕ ਸਾਡੀ ਬਾਰ ਦਾ ਸੰਘਰਸ਼ ਜਾਰੀ ਰਹੀ ਹੈ ਪਠਾਨਕੋਟ ਜਿਲ੍ਹਾ ਬਣਿਆ 1600 ਕਰੋੜ ਰੁਪਏ ਦਾ ਇਹ ਹੁਣ ਖਰਚਾ ਉਹ 1600 ਕਰੋੜ ਰੁਪਏ ਦਾ ਜਿਹੜਾ ਖਰਚਾ ਉਹਦੀ ਜਗ੍ਹਾ ਇੱਥੇ ਇਨਫਰਾਸਟ੍ਰਕਚਰ ਬਣਾਉਣ ਕੋਈ ਹੋਰ ਕੁਛ ਕਰਨ ਔਰ ਡਵੈਲਪਮੈਂਟ ਕਰਨ ਜਿਹੜਾ ਸਿਰਫ ਇਸ ਕਰਕੇ ਪੋਲੀਟੀਕਲ ਮਾਈਲੇਜ ਲੈਣ ਲਈ ਇਹ ਕਰ ਲਿਆ ਔਰ ਜਿੰਨੀਆਂ ਸੰਸਥਾ ਸਾਡੇ ਪ੍ਰਧਾਨ ਜੀ ਨੂੰ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ ਆਰ ਪੋਲੀਟੀਕਲ ਪਾਰਟੀਆਂ ਗੁਰਦਾਸਪੁਰ ਦੀਆਂ ਨੇ ਆਪ ਅਪਰੋਚ ਕੀਤਾ ਪ੍ਰਧਾਨ ਜੀ ਨੇ ਸਾਡੇ ਨੂੰ ਕੁਝ ਇਹਨਾਂ ਨੇ ਆਪ ਕੀਤਾ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਨਾਲ ਹਾਂ ਤੁਸੀਂ ਆਪਣੀ ਐਜੀਟੇਸ਼ਨ ਕਰੋ ਅਸੀਂ ਇਹ ਜ਼ਿਲ੍ਹਾ ਨਹੀਂ ਵੰਡਣ ਦੇਣਾ ਜਿੱਥੇ ਤੱਕ ਮਰਜ਼ੀ ਜਾਣਾ ਵੇ ਜਿੰਨਾ ਜੀ ਚੀਫ ਮਿਨਿਸਟਰ ਸਾਹਿਬ ਇਹ ਬਿਆਨ ਨਹੀਂ ਦਿੰਦੇ ਕਿ ਜ਼ਿਲ੍ਹਾ ਨਹੀਂ ਬਣੇਗਾ ਸਾਡੇ ਬਾੜਾ ਨੂੰ ਸੰਘਰਸ਼